ਆਪ ਸਭ ਜੀ ਦਾ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਹੁਤ ਹੀ ਇੰਪੋਰਟੈਂਟ ਟੌਪਿਕ ਦੇ ਬਾਰੇ ਦੇ ਵਿੱਚ ਅੱਜ ਜਾਣਕਾਰੀ ਹਾਸਲ ਕਰਾਂਗੇ, ਜਿਹੜਾ PSTET ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਲਈ ਕਾਫੀ ਇੰਪੋਰਟੈਂਟ ਹੈ, ਕਿਉਂਕਿ ਇਸ ਦੇ ਨਾਲ ਸੰਬੰਧਿਤ 7 ਜਾਂ 8 ਕੁਐਸਚਨ ਤੁਹਾਨੂੰ ਜ਼ਰੂਰ ਆਉਣਗੇ। ਜਿਹੜਾ ਇਹ ਵਾਲਾ ਸਿਲੇਬਸ ਹੈਗਾ, ਇਹ Child Development and Pedagogy, CDP ਜਿਹਨੂੰ ਕਹਿੰਦੇ ਆ, ਉਸ ਨਾਲ ਸੰਬੰਧਿਤ ਦੋ ਜਾਂ ਤਿੰਨ ਕੁਐਸਚਨ ਇਹਦੇ ਵਿੱਚੋਂ ਆਉਣਗੇ। ਤੇ ਸਬਜੈਕਟ ਪੈਡਾਗੋਜੀ, ਜਿਹੜਾ ਤੁਸੀਂ ਸਬਜੈਕਟ ਲਿਆ ਹੋਏਗਾ, ਚਾਹੇ ਮੈਥ ਸਾਇੰਸ ਚਾਹੇ SST ਹੈ, ਉਹਦੇ ਵਿੱਚ ਵੀ ਪੈਡਾਗੋਜੀ ਦੇ ਕੁਐਸਚਨ ਆਉਂਦੇ ਨੇ, ਉਹਨਾਂ ਦੇ ਵਿੱਚ ਵੀ ਇੱਕ ਦੋ ਕੁਐਸਚਨ ਇਹਦੇ ਵਿੱਚ ਜ਼ਰੂਰ ਆਉਣਗੇ। ਤੇ ਲੈਂਗੁਏਜ ਜਿਹੜੀ ਪੰਜਾਬੀ ਜਾਂ ਇੰਗਲਿਸ਼ ਤੁਸੀਂ ਲੈਣੀ ਹੈ, ਉਹਦੇ ਨਾਲ ਸੰਬੰਧਿਤ ਵੀ ਦੋ ਜਾਂ ਇੱਕ, ਦੋ ਤਿੰਨ ਕੁਐਸਚਨ ਇਹਨਾਂ ਜ਼ਰੂਰ ਆਉਣਗੇ। ਭਾਵ ਕਿ 7, 8 ਜਾਂ 10 ਤੱਕ ਵੀ ਕੁਐਸਚਨ ਇਸ ਦੇ ਵਿੱਚੋਂ ਆ ਸਕਦੇ ਹਨ। ਇਹ ਬਹੁਤ ਇੰਪੋਰਟੈਂਟ ਹੈ। ਇਹ ਹੈ ਕੀ ਹੈ? NCFSE 2023, ਭਾਵ ਕਿ National Curriculum Framework Secondary Education। SE ਦਾ ਮਤਲਬ ਸੈਕੰਡਰੀ ਐਜੂਕੇਸ਼ਨ, NCF ਦਾ ਮਤਲਬ ਨੈਸ਼ਨਲ ਕਰਿਕੂਲਮ ਫਰੇਮਵਰਕ 2023, ਜਿਹੜਾ ਕਿ ਨਿਊ ਐਜੂਕੇਸ਼ਨ ਪਾਲਿਸੀ ਹੈ 2020 ਦੀ, ਉਸ ਦੇ ਉਦੇਸ਼ਾਂ ਨੂੰ ਪੂਰਾ ਕਰਨ ਲਈ ਬਣਾਇਆ ਗਿਆ ਹੈ। ਬੱਚਿਆਂ ਦੇ ਲਈ ਪਾਠਕ੍ਰਮ ਹੈ। ਜਿਹੜੀ ਨਵੀਂ ਸਿੱਖਿਆ ਨੀਤੀ ਆ, ਉਹਦੇ ਅਕੋਰਡਿੰਗ ਜਿਹੜਾ ਇਸ ਤਰ੍ਹਾਂ ਦਾ ਪਾਠਕ੍ਰਮ ਹੋਏਗਾ। ਸੋ ਇਸ ਨਾਲ ਸੰਬੰਧਿਤ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਟੈਸਟ ਹੋਣਗੇ, ਇਸ ਦੇ ਵਿੱਚ ਬਹੁਤ ਜ਼ਿਆਦਾ ਕੁਐਸਚਨ ਪੁੱਛੇ ਜਾਣਗੇ। ਸੋ ਪਹਿਲਾਂ ਅਸੀਂ ਇਸ ਨੂੰ ਸਮਝਾਂਗੇ ਵੀ NCFSE 2023 ਹੈ ਕੀ ਹੈ। ਉਸ ਤੋਂ ਬਾਅਦ ਇਸ ਨਾਲ ਸੰਬੰਧਿਤ MCQs ਵੀ ਅਸੀਂ ਕਰਾਂਗੇ ਲਾਸਟ ਦੇ ਵਿੱਚ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਨਾਲ ਸੰਬੰਧਿਤ ਤੁਹਾਨੂੰ ਬਹੁਤ ਸਾਰੇ ਕੁਐਸਚਨ ਆ ਜਾਣਗੇ। ਸੋ ਪਹਿਲਾਂ ਹੀ ਇਹ ਦੱਸ ਚੁੱਕੇ ਵੀ NEP, New Education Policy 2020 ਦਾ ਇਹ ਹਿੱਸਾ ਹੈ। ਇਹ ਇੱਕ ਪਾਠਕ੍ਰਮ ਹੈ ਤੇ ਇਸ ਪਾਠਕ੍ਰਮ ਨੂੰ ਕਿਸ ਨੇ ਬਣਾਇਆ ਹੈ? ਡਾਕਟਰ ਕੇ ਕਸਤੂਰੀ ਰੰਗਨ ਹੈ, ਇਸਰੋ ਦੇ ਜਿਹੜੇ ਸਾਬਕਾ ਮੁਖੀ ਨੇ, ਦੇ ਅਗਵਾਈ ਦੇ ਵਿੱਚ ਨੈਸ਼ਨਲ ਸਟੀਅਰਿੰਗ ਕਮੇਟੀ ਨੇ ਇਸ ਨੂੰ ਤਿਆਰ ਕੀਤਾ ਹੈ। ਇਹ ਇਸ ਤਰ੍ਹਾਂ ਦੇ ਪਹਿਲੇ ਚਾਰ ਆ ਚੁੱਕੇ ਨੇ, ਇਹ ਪੰਜਵਾਂ ਨੈਸ਼ਨਲ ਕਰਿਕੂਲਮ ਫਰੇਮਵਰਕ ਹੈ। ਇਸ ਤੋਂ ਪਹਿਲਾਂ ਚਾਰ ਆ ਚੁੱਕੇ ਨੇ। ਕਿਹੜੇ ਕਿਹੜੇ ਸੰਨ ਦੇ ਵਿੱਚ ਆ ਚੁੱਕੇ ਨੇ? 75 ਦੇ ਵਿੱਚ, 1988 ਦੇ ਵਿੱਚ, 2000 ਦੇ ਵਿੱਚ ਤੇ 2005 ਤੋਂ ਬਾਅਦ ਹੁਣ 2023 ਦੇ ਵਿੱਚ ਇਸ ਨੂੰ ਲਿਆਂਦਾ ਗਿਆ ਹੈ। ਹੁਣ ਇਸ ਦੇ ਵਿੱਚ ਹੈ ਕੀ ਹੈ? ਇਸ ਦੇ ਵਿੱਚ ਨਵੇਂ ਸਿੱਖਿਆ ਢਾਂਚਾ ਜਿਹੜਾ ਤਿਆਰ ਕੀਤਾ ਗਿਆ ਹੈ। ਜਿਹੜਾ ਪਹਿਲਾਂ ਪਲੱਸ 2 ਸਟੇਜ ਵਾਲਾ ਸਿੱਖਿਆ ਢਾਂਚਾ ਸੀ, ਉਹਨੂੰ ਖਤਮ ਕਰ ਦਿੱਤਾ ਗਿਆ ਹੈ। ਹੁਣ ਨਵਾਂ ਸਿੱਖਿਆ ਢਾਂਚਾ 5334 ਲੈ ਕੇ ਆਂਦਾ ਆ। ਉਹਨੂੰ ਅਸੀਂ ਵਿਸਤਾਰ ਦੇ ਵਿੱਚ ਸਮਝਾਂਗੇ ਵੀ ਹੈ ਕੀ ਹੈ। ਪਹਿਲਾ 5 ਸਾਲਾਂ ਜਿਹੜਾ, ਉਹਨੂੰ ਫੰਡਾਮੈਂਟਲ ਸਟੇਜ ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਬੱਚੇ ਦੀ ਉਮਰ 3 ਤੋਂ 8 ਐਜੂਕੇਸ਼ਨ। ਇਸ ਦੇ ਵਿੱਚ 3 ਸਾਲ ਜਿਹੜੀ ਪ੍ਰੀ ਸਕੂਲ ਆਂਗਣਵਾੜੀ ਦੀ ਸਿੱਖਿਆ, 2 ਸਾਲ ਜਿਹੜੀ ਹੈਗੀ ਪਹਿਲੀ ਤੇ ਦੂਜੀ ਜਮਾਤ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਹਨ। ਇਹਦੀ ਪੈਡਾਗੋਜੀ ਹੈ, ਬੱਚਿਆਂ ਨੂੰ ਕਿਵੇਂ ਸਿਖਾਇਆ ਜਾਣਾ, ਇਹਦੇ ਵਿੱਚ ਪੂਰੀ ਤਰ੍ਹਾਂ ਨਾਲ ਪਲੇ ਬੇਸਡ, ਖੇਡ ਆਧਾਰਿਤ ਹੈ। ਕੋਈ ਰਸਮੀ ਪ੍ਰੀਖਿਆ ਨਹੀਂ ਹੋਏਗੀ ਇਹਦੇ ਵਿੱਚ।
ਸੋ ਨੈਕਸਟ ਜਿਹੜੇ ਪ੍ਰੀਪਰੇਟਰੀ ਸਟੇਜ ਹੈ, ਉਹ 3 ਸਾਲਾਂ ਦੀ ਹੋਏਗੀ। ਇਹ ਬੱਚੇ ਦੀ ਉਮਰ 8 ਤੋਂ 11 ਸਾਲ ਤੱਕ ਦਿੱਤੀ ਜਾਏਗੀ। ਜਮਾਤ ਹੋਏਗੀ ਇਹਦੇ ਵਿੱਚ ਤੀਜੀ ਤੋਂ ਪੰਜਵੀਂ ਤੱਕ। ਇੱਥੇ ਹੁਣ ਕੀ ਹੋਏਗਾ? ਇੱਥੇ ਪੜ੍ਹਨ ਲਿਖਣ, ਮੈਥ ਤੇ ਬੁਨਿਆਦੀ ਹੁਨਰਾਂ 'ਤੇ ਜ਼ੋਰ ਦਿੱਤਾ ਜਾਊਗਾ। ਬੱਚੇ ਨੂੰ ਹੱਥੀਂ ਕੰਮ ਕਰਨ ਦੇ ਲਈ ਤਿਆਰ ਕੀਤਾ ਜਾਊਗਾ। ਉਸ ਤੋਂ ਬਾਅਦ ਮਿਡਲ ਸਟੇਜ, ਇਹ 3 ਸਾਲ ਦੀ ਹੋਏਗੀ। ਉਮਰ 11 ਤੋਂ 14 ਸਾਲ, ਜਮਾਤ ਛੇਵੀਂ ਤੋਂ ਅੱਠਵੀਂ ਹੋਏਗੀ। ਇਹਦੇ ਵਿੱਚ ਵਿਸ਼ਿਆਂ ਦੀ ਪਛਾਣ science, math, art and social science ਵੀ ਸਾਰੇ ਮਿਕਸ ਹੋਣਗੇ। ਤੇ ਇਸੇ ਤਰ੍ਹਾਂ ਹੀ ਸੈਕੰਡਰੀ ਸਟੇਜ ਜਿਹੜੀ ਹੈ, ਉਹ 4 ਸਾਲਾਂ ਦੀ ਹੋਏਗੀ। ਉਮਰ 14 ਤੋਂ 18 ਸਾਲ, ਜਮਾਤ ਨੌਵੀਂ ਤੋਂ 12ਵੀਂ। ਹਾਂ, ਇੱਥੇ ਵਿਸ਼ਿਆਂ ਦੀ ਡੂੰਘੀ ਸਮਝ ਅਤੇ ਕ੍ਰਿਟੀਕਲ ਥਿੰਕਿੰਗ 'ਤੇ ਜ਼ੋਰ ਦਿੱਤਾ ਗਿਆ ਹੈ। ਸੋ ਇਹਦੇ ਵਿੱਚ ਤੁਸੀਂ ਕੋਈ ਵੀ ਸਬਜੈਕਟ ਜਿਹੜਾ ਹੈਗੇ ਉਹ ਲੈ ਸਕਦੇ ਹਨ। ਜਿਵੇਂ ਆਰਟਸ, ਸਾਇੰਸ, ਕਾਮਰਸ ਪਹਿਲਾਂ ਆਪਾਂ ਲੈਂਦੇ ਸੀ, ਉਸ ਸਿਸਟਮ ਨੂੰ ਖਤਮ ਕਰ ਦਿੱਤਾ ਗਿਆ ਹੈ। ਤੁਸੀਂ ਹੁਣ ਮਿਕਸ ਜਿਹੜੇ ਸਬਜੈਕਟ ਵੀ ਲੈ ਸਕਦੇ ਹੋ, ਤੋ ਕ੍ਰਿਟੀਕਲ ਥਿੰਕਰ ਦੇ ਆਧਾਰਿਤ ਹੋਣਗੇ। ਤੋ ਇਹਦੇ ਵਿੱਚ ਇੱਕ ਪੰਜ ਕੋਸ਼ ਕੰਸੈਪਟ ਦਿੱਤਾ ਗਿਆ ਹੈ, ਉਸ ਨੂੰ ਅਸੀਂ ਸਮਝਾਂਗੇ ਵੀ ਪੰਜ ਕੋਸ਼ ਕੰਸੈਪਟ ਕੀ ਹੈ। ਇਹ ਵੀ ਇੰਪੋਰਟੈਂਟ ਹੈ, ਇਸ ਨੂੰ ਧਿਆਨ ਨਾਲ ਜ਼ਰੂਰ ਸੁਣ ਲਿਓ। PSTET ਦੇ ਵਿੱਚ CDP ਦੇ ਅੰਦਰ ਇੱਕ ਨਵਾਂ ਜਿਹੜਾ ਸੰਕਲਪ ਹੈ, ਪੁੱਛਿਆ ਜਾ ਸਕਦਾ ਹੈ। ਜਿਵੇਂ NCFSE 2003 ਅਨੁਸਾਰ ਬੱਚੇ ਦੇ ਵਿਕਾਸ ਦੇ ਪੰਜ ਪੱਧਰ ਹਨ, ਜਿਹੜੇ ਉਹਨਾਂ ਨੇ ਬਣਾਏ ਹਨ ਪੰਜ ਪੱਧਰ। ਪਹਿਲਾ ਹੈਗਾ ਜੀ ਫਿਜ਼ੀਕਲ ਲੇਅਰ, ਅੰਨਮਯ ਕੋਸ਼, ਇਹ ਸੰਸਕ੍ਰਿਤ ਦੇ ਵਿੱਚ ਲਿਖੇ ਹੋਏ ਆ, ਭਾਵ ਕਿ ਸਰੀਰਕ ਤੰਦਰੁਸਤੀ ਵਾਲਾ ਪੱਧਰ। ਪ੍ਰਾਣਮਯ ਕੋਸ਼, ਲਾਈਫ ਫੋਰਸ ਲੇਅਰ, ਸਾਹ ਤੇ ਊਰਜਾ ਨਾਲ ਸੰਬੰਧਿਤ, ਯੋਗ ਨਾਲ ਸੰਬੰਧਿਤ ਮੰਨ ਸਕਦੇ ਆਪਾਂ। ਮਨੋਮਯ ਕੋਸ਼, ਇਹ ਮੈਂਟਲ ਲੇਅਰ, ਭਾਵਨਾਵਾਂ ਤੇ ਮਾਨਸਿਕ ਸਿਹਤ ਦੇ ਨਾਲ ਸੰਬੰਧਿਤ। ਵਿਗਿਆਨਮਯ ਕੋਸ਼, ਇੰਟੈਲੈਕਚੁਅਲ ਲੇਅਰ, ਬੁੱਧੀ ਅਤੇ ਸੋਚ ਦੇ ਨਾਲ ਸੰਬੰਧਿਤ। ਆਨੰਦਮਯ ਕੋਸ਼, ਇਨਰ ਸੈਲਫ, ਅਧਿਆਤਮਕ ਖੁਸ਼ੀ ਅਤੇ ਸੰਤੁਸ਼ਟੀ। ਇਹ ਪਾਠਕ੍ਰਮ ਦਾ ਹਿੱਸਾ ਹੋਣਗੇ, ਇਸੇ ਅਕੋਰਡਿੰਗ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ। ਹੁਣ ਇਹਦੇ ਵਿੱਚ ਪ੍ਰੀਖਿਆ ਕਿਸ ਤਰ੍ਹਾਂ ਦੀ ਹੋਵੇਗੀ, ਮੁਲਾਂਕਣ ਕਿਸ ਤਰ੍ਹਾਂ ਦਾ ਹੋਵੇਗਾ? ਜਿਹੜਾ ਪਹਿਲਾ ਪ੍ਰੀਖਿਆ ਸਿਸਟਮ ਹੈ, ਉਹ ਬਿਲਕੁਲ ਖਤਮ ਕਰ ਦਿੱਤਾ ਗਿਆ ਹੈ। ਉਹਦੇ ਦੇ ਨਾਲ ਨਵਾਂ ਪ੍ਰੀਖਿਆ ਸਿਸਟਮ ਜਿਹੜਾ ਹੈਗਾ, ਉਹ ਲਿਆਂਦਾ ਗਿਆ ਹੈ। ਇਹਦੇ ਵਿੱਚ ਬੱਚੇ ਦਾ ਸਰਬਪੱਖੀ ਜਿਹੜਾ ਵਿਕਾਸ ਕੀਤਾ ਹੋ ਜਾਵੇਗਾ। ਇਸ ਪ੍ਰੀਖਿਆ ਦੇ ਵਿੱਚ ਹਰ ਪੱਖ ਨੂੰ ਬੱਚੇ ਦਾ ਦੇਖਿਆ ਜਾਵੇਗਾ। ਬੋਰਡ ਪ੍ਰੀਖਿਆ 10ਵੀਂ 12ਵੀਂ ਦੀਆਂ ਪ੍ਰੀਖਿਆ ਸਾਲ ਵਿੱਚ ਦੋ ਵਾਰ ਹੋਣਗੀਆਂ ਪ੍ਰੀਖਿਆ, ਪਰ ਮਨਮਰਜ਼ੀ ਹੋਏਗੀ ਬੱਚੇ ਦੀ। ਬੱਚਾ ਆਪਣੇ ਹਿਸਾਬ ਦੇ ਨਾਲ ਪ੍ਰੀਖਿਆ ਦੇ ਸਕੇਗਾ, ਜਿਵੇਂ ਉਹਨੂੰ ਠੀਕ ਲੱਗਦਾ। ਹੋਲਿਸਟਿਕ ਪ੍ਰੋਗਰੈਸ ਕਾਰਡ ਦਿੱਤੇ ਜਾਣਗੇ। ਇਹ ਭਾਵ ਕਿ ਉਸਦਾ ਜਿਹੜਾ ਹੈ ਸਰਬਪੱਖੀ ਵਿਕਾਸ ਦੇਖਿਆ ਜਾਵੇਗਾ ਐਗਜ਼ਾਮ ਦੇ ਵਿੱਚ। ਇਹਦੇ ਵਿੱਚ ਬੱਚਾ ਆਪਣਾ ਮੁਲਾਂਕਣ ਆਪ ਵੀ ਕਰੇਗਾ, ਉਸਦੇ ਸਾਥੀ ਵੀ ਕਰਨਗੇ।
ਉਸਦੇ ਸਾਥੀ ਵੀ ਇਸ ਰਿਪੋਰਟ ਕਾਰਡ ਦੇ ਵਿੱਚ ਲਿਖਣਗੇ ਵੀ ਮੇਰਾ ਦੋਸਤ ਕਿਸ ਤਰ੍ਹਾਂ ਸੀ ਪੜ੍ਹਾਈ ਦੇ ਵਿੱਚ। ਬੱਚਾ ਖੁਦ ਵੀ ਲਿਖੇਗਾ, ਅਧਿਆਪਕ ਵੀ ਮੁਲਾਂਕਣ ਕਰੇਗਾ ਲਿਖੇ ਦਾ ਉਹਦੇ ਵਿੱਚ। ਸੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰੀਖਿਆ ਦਾ ਪੈਟਰਨ ਹੋਏਗਾ। ਕੰਪੀਟੈਂਸੀ ਬੇਸਡ ਲਰਨਿੰਗ ਹੋਏਗੀ, ਭਾਵ ਕਿ ਬੱਚਾ ਸਮਝ ਕੇ ਲਿਖੇਗਾ, ਸਮਝ ਕੇ ਪੜ੍ਹੇਗਾ। ਰੱਟਾ ਸਿਸਟਮ ਬਿਲਕੁਲ, ਯਾਦ ਵਾਲਾ ਸਿਸਟਮ ਬਿਲਕੁਲ ਇਹਦੇ ਵਿੱਚ ਨਹੀਂ ਹੋਵੇਗਾ। ਬੱਚਾ ਉਸ ਸਬਜੈਕਟ, ਉਸ ਟੋਪਿਕ ਨੂੰ ਸਮਝੇਗਾ, ਫਿਰ ਉਹਦੇ 'ਤੇ ਆਪਣੇ ਦਿਮਾਗ ਲਗਾ ਕੇ ਆਪਣੀ ਸੋਚ ਨਾਲ ਜਵਾਬ ਦੇਵੇਗਾ। ਉਹਨੂੰ ਕੰਪੀਟੈਂਸੀ ਬੇਸਡ ਲਰਨਿੰਗ ਕਿਹਾ ਜਾਂਦਾ ਹੈ। ਭਾਸ਼ਾ ਅਤੇ ਵਿਸ਼ਿਆਂ ਦੀ ਚੋਣ ਜਿਹੜੀ ਹੈਗੀ ਹੈ, ਮਾਤ ਭਾਸ਼ਾ ਘੱਟੋ ਘੱਟ ਪੰਜਵੀਂ ਤੱਕ ਪੜ੍ਹਾਈ ਦਾ ਮਾਧਿਅਮ ਜਿਹੜਾ ਮਾਤ ਭਾਸ਼ਾ ਰੱਖਿਆ ਹਰੇਕ ਜਿੱਥੇ ਜਿਵੇਂ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਹੈ, ਤੇ ਹਰੇਕ ਰਾਜ ਦੀ ਆਪਣੀ ਮਾਤ ਭਾਸ਼ਾ ਹੋਏਗੀ। ਤੇ ਮਲਟੀ ਲੈਂਗੁਏਜਮ ਦੇ ਵਿੱਚ ਨੌਵੀਂ 10ਵੀਂ ਵਿੱਚ ਤਿੰਨ ਭਾਸ਼ਾਵਾਂ, ਦੋ ਭਾਰਤੀ ਲੈ ਸਕਦੇ ਹਨ। 11ਵੀਂ 12ਵੀਂ 'ਚ ਦੋ ਭਾਸ਼ਾਵਾਂ, ਇੱਕ ਭਾਰਤੀ ਲੈ ਸਕਦੇ ਹਨ। ਪਹਿਲੇ ਵੀ ਦੱਸਿਆ ਸੀ ਕਿ ਨੋ ਸਟਰੀਮ ਸਿਸਟਮ, ਸਟਰੀਮ ਸਿਸਟਮ ਨਹੀਂ ਹੋਏਗਾ, ਮੈਡੀਕਲ, ਨੋਨ ਮੈਡੀਕਲ ਵਗੈਰਾ ਵਗੈਰਾ, ਆਰਟਸ, ਕਮਰਸ ਨਹੀਂ ਹੋਏਗਾ, ਇਸ ਤਰ੍ਹਾਂ ਦਾ ਨਹੀਂ ਹੋ। ਬੱਚੇ ਆਪਣੇ ਪਸੰਦ ਦੇ ਮਿਕਸ ਵਿਸ਼ੇ ਵੀ ਲੈ ਸਕਦੇ ਆ ਇਹਦੇ ਵਿੱਚ। ਤੇ ਜਿਹੜੇ PSTET ਦੀ ਤਿਆਰੀ ਕਰ ਰਹੇ ਬੱਚੇ ਨੇ, ਉਹਨਾਂ ਦੇ ਲਈ ਜ਼ਰੂਰੀ ਹੈ, ਇਸ ਨੂੰ ਜ਼ਰੂਰ ਇੱਕ ਵਾਰ ਪੜ੍ਹ ਲਿਓ। NCF 2005 ਤੇ 2023 ਦਾ ਕੰਪੈਰੀਜ਼ਨ ਵੀ ਕਰ ਲਿਓ। ਤੇ ਇਹ ਪਾਠਕ੍ਰਮ ਕਿਸ ਦੇ ਆਧਾਰ 'ਤੇ ਸੀ? 23 ਵਾਲਾ ਪਾਠਕ੍ਰਮ ਪੂਰੇ ਸਟਰਕਚਰ ਦੀ ਬਦਲਣ ਦੀ ਗੱਲ ਕਰਦਾ। ਜਿਹੜਾ 2005 ਵਾਲਾ ਸਾਡਾ ਸਟਰਕਚਰ ਚੱਲ ਰਿਹਾ ਸੀਗਾ, ਉਹਨੂੰ ਪੂਰੀ ਤਰ੍ਹਾਂ 2023 ਦੇ ਇਸ ਪਾਠਕ੍ਰਮ ਦੇ ਵਿੱਚ ਬਦਲਿਆ ਗਿਆ ਹੈ। ਸੋ ਇਸ ਨੂੰ ਜ਼ਰੂਰ ਤੁਸੀਂ ਦੇਖ ਲਿਓ। ਸੋ ਹੁਣ ਮੈਂ ਇਸ ਨਾਲ ਸੰਬੰਧਿਤ ਕੁਝ MCQs ਤਿਆਰ ਕੀਤੇ ਗਏ ਹਨ ਤਾਂ ਕਿ ਤੁਹਾਨੂੰ ਇਸ ਦਾ ਲਾਹਾ ਹੋ ਸਕੇ, ਤੁਸੀਂ ਤਿਆਰੀ ਕਰ ਸਕੋ। ਪਹਿਲਾ ਕੁਐਸਚਨ ਹੈਗਾ, NCF SC 2023 ਨੂੰ ਕਿਸ ਨੇ ਲਾਂਚ ਕੀਤਾ ਤੇ ਤਿਆਰ ਕੀਤਾ? ਠੀਕ ਹੈ, ਇਹਦਾ ਆਨਸਰ ਹੈ ਕੇ ਕਸਤੂਰੀ ਰੰਗਨ ਦੀ ਅਗਵਾਈ ਦੇ ਵਿੱਚ ਨੈਸ਼ਨਲ ਸਟੀਅਰਿੰਗ ਕਮੇਟੀ ਨੇ ਇਸ ਨੂੰ ਤਿਆਰ ਕੀਤਾ ਸੀ। ਪ੍ਰਸ਼ਨ ਨੰਬਰ 2, ਨਵੇਂ ਢਾਂਚੇ ਅਨੁਸਾਰ 5334 ਵਿੱਚ 5 ਕਿਸ ਪੜਾਅ ਨੂੰ ਦਰਸਾਉਂਦਾ ਹੈ? ਹਾਂਜੀ, ਇਹ ਦਰਸਾਉਂਦਾ ਹੈ ਫਾਊਂਡੇਸ਼ਨ ਸਟੇਜ ਨੂੰ, ਜੋ ਅਸੀਂ ਉੱਪਰ ਡਿਸਕਸ ਕੀਤਾ ਸੀ। ਪ੍ਰਸ਼ਨ ਨੰਬਰ 3, ਫਾਊਂਡੇਸ਼ਨ ਸਟੇਜ ਵਿੱਚ ਬੱਚਿਆਂ ਦੀ ਉਮਰ ਕਿੰਨੀ ਸੀ? ਆਪਾਂ ਉੱਪਰ ਡਿਸਕਸ ਕੀਤਾ ਸੀ ਵੀ 3 ਤੋਂ 8 ਸਾਲ ਤੱਕ ਦੇ ਬੱਚਿਆਂ ਦੀ ਇਹ ਉਮਰ ਹੋਏਗੀ। ਪ੍ਰਸ਼ਨ ਨੰਬਰ 4, NCF SC 2023 ਅਨੁਸਾਰ 9ਵੀਂ ਤੋਂ 12ਵੀਂ ਜਮਾਤ ਕਿਸ ਸਟੇਜ ਦੇ ਵਿੱਚ ਰੱਖਿਆ ਗਿਆ ਹੈ? ਚੌਥਾ ਹੈਗਾ, ਨੌਵੀਂ ਨੂੰ ਸੈਕੰਡਰੀ ਸਟੇਜ ਦੇ ਵਿੱਚ ਰੱਖਿਆ ਗਿਆ ਹੈ। ਪ੍ਰਸ਼ਨ ਨੰਬਰ 5, ਪੰਜ ਕੋਸ਼ ਸੰਕਲਪ ਅਨੁਸਾਰ ਪ੍ਰਣਮ ਕੋਸ਼ ਕਿਸ ਨਾਲ ਸੰਬੰਧਿਤ ਹੈ? ਹੁਣ ਆਪਾਂ ਪੜ੍ਹਿਆ ਸੀ ਨਾ ਵੀ ਕੋਸ਼ ਜਿਹੜਾ ਪ੍ਰਣਮ ਕੋਸ਼ ਹੈ, ਉਹ ਯੋਗਾ ਦੇ ਨਾਲ ਸੰਬੰਧਿਤ ਹੈ। ਸੋ ਇਹਦਾ ਆਨਸਰ ਦੱਸ ਸਕਦੇ ਹੋ ਤੁਸੀਂ, ਇਹ ਜੀਵਨ ਸ਼ਕਤੀ ਨਾਲ, ਵਾਈਟਲ ਐਨਰਜੀ ਬਰੀਥ ਦੇ ਨਾਲ ਸੰਬੰਧਿਤ ਹੈ। ਸੋ ਨੈਕਸਟ ਹੈਗਾ ਛੇਵਾਂ, ਨਵੇਂ ਨਿਯਮ ਅਨੁਸਾਰ ਬੋਰਡ ਪ੍ਰੀਖਿਆਵਾਂ ਸਾਲ ਵਿੱਚ ਕਿੰਨੀ ਵਾਰ ਹੋਣਗੀਆਂ?
ਅੱਜ ਕਿੰਨੀ ਵਾਰ ਹੋਣਗੀਆਂ ਸੀ? ਦੋ ਵਾਰ ਹੋਣਗੀਆਂ। ਇਹਦੇ ਵਿੱਚ ਬੱਚਾ ਦੋ ਵਾਰ ਪ੍ਰੀਖਿਆ ਦੇ ਸਕਦਾ ਹੈ, ਜਿਸ 'ਚ ਉਹਦੇ ਬੈਸਟ ਨੰਬਰ ਆਉਣਗੇ, ਉਹ ਉਸ ਨੂੰ ਦਿੱਤੇ ਜਾਣਗੇ ਸਰਟੀਫਿਕੇਟ। ਪ੍ਰਸ਼ਨ ਨੰਬਰ 7, NCFSE 2023 ਅਨੁਸਾਰ 9ਵੀਂ 10ਵੀਂ ਜਮਾਤ ਵਿੱਚ ਕਿੰਨੀਆਂ ਭਾਸ਼ਾਵਾਂ ਪੜ੍ਹਨੀਆਂ ਲਾਜ਼ਮੀ ਹਨ? ਹੁਣ 9ਵੀਂ 10ਵੀਂ ਜਮਾਤ 'ਚ ਕਿੰਨੀਆਂ ਭਾਸ਼ਾਵਾਂ ਪੜ੍ਹਨੀਆਂ ਲਾਜ਼ਮੀ ਹਨ? ਸੱਤਵੇਂ ਦਾ ਆਨਸਰ ਕੀ ਆਏਗਾ ਜੀ? ਸੀ, ਤਿੰਨ ਭਾਸ਼ਾਵਾਂ, ਦੋ ਭਾਰਤੀ ਤੇ ਤੀਜੀ ਕੋਈ ਵੀ ਉਹ ਲੈ ਸਕਦਾ ਹੈ। ਹੁਣ HPC, ਜੋ ਕਿ ਇੱਕ ਨਵਾਂ ਰਿਪੋਰਟ ਕਾਰਡ ਹੈ, ਇਹਦਾ ਪੂਰਾ ਨਾਮ ਕੀ ਹੈ? ਉੱਪਰ ਅਸੀਂ ਡਿਸਕਸ ਕੀਤਾ ਸੀ, ਹੋਲਿਸਟਿਕ ਪ੍ਰੋਗਰੈਸ ਕਾਰਡ, ਸਰਬਪੱਖੀ, ਜਿਹਦੇ ਨਾਲ ਬੱਚੇ ਦਾ ਵਿਕਾਸ ਹੋਏਗਾ। ਪ੍ਰਸ਼ਨ ਨੰਬਰ 9, ਮਿਡਲ ਸਟੇਜ 6ਵੀਂ ਤੋਂ 8ਵੀਂ ਤੱਕ ਦੀ ਪੜ੍ਹਾਈ ਦਾ ਮੁੱਖ ਕੇਂਦਰ ਕੀ ਹੋਵੇਗਾ? ਇਹ ਵੀ ਆਪਾਂ ਉੱਪਰ ਡਿਸਕਸ ਕੀਤਾ ਸੀ, ਵਿਸ਼ਿਆਂ ਦੀ ਅਮੂਰਤ ਸਮਝ ਅਤੇ ਖੋਜ। ਇਹ ਆਨਸਰ ਆਏਗਾ ਇਹਦਾ। ਹਾਂਜੀ, 10ਵਾਂ ਪ੍ਰਸ਼ਨ, NCFSE 2023 ਅਨੁਸਾਰ 11ਵੀਂ ਦੇ 12ਵੀਂ ਵਿੱਚ ਕਿੰਨੀਆਂ ਭਾਰਤੀ ਭਾਸ਼ਾਵਾਂ ਪੜ੍ਹਨਾ ਲਾਜ਼ਮੀ ਕੀਤਾ ਗਿਆ ਹੈ? ਹਾਂਜੀ, ਘੱਟੋ ਘੱਟ ਇੱਕ ਭਾਸ਼ਾ ਭਾਰਤੀ ਹੋਣੀ ਚਾਹੀਦੀ ਹੈ। ਪ੍ਰਸ਼ਨ ਨੰਬਰ 11, ਆਨੰਦਮय ਕੋਸ਼ ਦਾ ਸੰਬੰਧ ਕਿਸ ਨਾਲ ਹੈ? ਆਨੰਦਮय ਕੋਸ਼ ਦਾ ਸੰਬੰਧ ਕਿਸ ਨਾਲ ਦੱਸਿਆ ਸੀਗਾ? ਅੰਦਰੂਨੀ ਖੁਸ਼ੀ ਅਤੇ ਨੈਤਿਕ ਵਿਕਾਸ ਦੇ ਨਾਲ। ਵੋਕੇਸ਼ਨਲ ਸਿੱਖਿਆ, ਕਿੱਤਾ ਮੁਖੀ ਸਿੱਖਿਆ ਕਿਸ ਜਮਾਤ ਤੋਂ ਸ਼ੁਰੂ ਕੀਤੀ ਜਾਵੇਗੀ? ਸੋ ਇਹਦਾ ਆਨਸਰ ਆਏਗਾ ਜੀ, ਕਿਹੜੀ ਜਮਾਤ ਤੋਂ ਕੀਤੀ ਸੀ ਵੀ ਆਪਾਂ? 6ਵੀਂ ਜਮਾਤ ਤੋਂ ਕੀਤੀ ਜਾਵੇਗੀ। ਪ੍ਰਸ਼ਨ ਨੰਬਰ 13, NCFSE 2023 ਅਨੁਸਾਰ ਮੁਲਾਂਕਣ ਅਸੈਸਮੈਂਟ ਦਾ ਮੁੱਖ ਮਕਸਦ ਕੀ ਹੈ? ਹਾਂਜੀ, ਇਹਦਾ ਮਕਸਦ ਕੀ ਹੋ ਸਕਦਾ ਹੈ ਜੀ? ਸਿੱਖਣ ਦੀ ਪ੍ਰਕਿਰਿਆ ਦੇ ਵਿੱਚ ਸੁਧਾਰ ਕਰਨਾ ਹੈ। ਪ੍ਰਸ਼ਨ ਨੰਬਰ 14, ਨਵੀਂ ਪ੍ਰਣਾਲੀ ਦੇ ਵਿੱਚ ਸਟਰੀਮ ਸਾਇੰਸ, ਆਰਟਸ, ਕਮਰਸ ਬਾਰੇ ਕੀ ਕਿਹਾ ਗਿਆ ਹੈ? ਜਾਂ ਇਹ ਪਹਿਲਾਂ ਵਾਂਗ ਰਹਿਣਗੀਆਂ ਜਾਂ ਇਹਨੂੰ ਬਦਲਿਆ ਗਿਆ ਹੈਗਾ? ਸੋ ਇਹਦਾ ਆਨਸਰ ਸੀ, ਇਹਨਾਂ ਦੇ ਵਿੱਚ ਕੋਈ ਸਖਤ ਵੰਡ ਨਹੀਂ ਹੋਏਗੀ, ਫਲੈਕਸੀਬਿਲਿਟੀ ਹੋਏਗੀ, ਭਾਵ ਕਿ ਤੁਸੀਂ ਕੋਈ ਵੀ ਵਿਸ਼ਾ ਇਹਨਾਂ ਤਿੰਨਾਂ ਦੇ ਵਿੱਚੋਂ ਲੈ ਸਕਦੇ ਹੋ ਮਿਕਸ ਦੇ ਰੂਪ ਦੇ ਵਿੱਚ। ਠੀਕ ਹੈ ਜੀ। FLN ਦਾ ਪੂਰਾ ਨਾਮ ਕੀ ਹੈ? ਛੋਟੇ ਬੱਚਿਆਂ ਲਈ ਇਹ ਬਹੁਤ ਮਹੱਤਵਪੂਰਨ ਹੈ। ਹਾਂਜੀ, ਇਹਦਾ ਨਾਮ ਹੈਗਾ ਫਾਊਂਡੇਸ਼ਨਲ ਲਿਟਰੇਸੀ ਐਂਡ ਨੂਮਰੇਸੀ। ਨੈਕਸਟ ਹੈਗਾ ਜੀ 16ਵਾਂ, ਵਿਗਿਆਨਮय ਕੋਸ਼ ਕਿਸ ਚੀਜ਼ ਦੇ ਵਿਕਾਸ ਤੇ ਕੇਂਦਰਿਤ ਹੈ? ਤੇ ਇਹ ਆਏਗਾ ਤੇ ਬੁੱਧੀ ਅਤੇ ਵਿਵੇਕ ਦੇ। ਪ੍ਰਸ਼ਨ ਨੰਬਰ 17, NCFSE 2023 ਅਨੁਸਾਰ ਅਧਿਆਪਕ ਨੂੰ ਕੀ ਹੋਣਾ ਚਾਹੀਦਾ ਹੈ? ਹਾਂਜੀ, ਫੈਸਿਲਿਟੇਟਰ ਹੋਣਾ ਚਾਹੀਦਾ ਇੱਕ, ਜਿਹੜਾ ਸਹਾਇਕ ਦੇ ਤੌਰ ਤੇ ਅਧਿਆਪਕ ਨੂੰ ਇਹਦੇ ਵਿੱਚ ਹੁਣ ਫੈਸਿਲਿਟੇਟ ਕਰਨਾ ਚਾਹੁੰਦਾ, ਬੱਚਿਆਂ ਨੂੰ ਫੈਸਿਲਿਟੇਟ ਕਰੇਗਾ, ਸਿਰਫ ਉਹਦੀ ਸਹਾਇਤਾ ਕਰੇਗਾ ਬੱਚੇ ਦਾ ਅਧਿਆਪਕ। ਇਹ ਨਵੀਂ ਸਿੱਖਿਆ ਨੀਤੀ ਦੇ ਵਿੱਚ ਅਧਿਆਪਕ ਨੂੰ ਫੈਸਿਲਿਟੇਟਰ ਦਾ ਦਰਜਾ ਦਿੱਤਾ ਗਿਆ ਇਹਦੇ ਵਿੱਚ ਸਿਰਫ।
ਪ੍ਰਸ਼ਨ ਨੰਬਰ 18, ਨੌਵੀਂ ਤੋਂ 12ਵੀਂ ਜਮਾਤ ਦੇ ਵਿਸ਼ਿਆਂ ਨੂੰ ਕਿੰਨੇ ਗਰੁੱਪਾਂ ਦੇ ਵਿੱਚ ਵੰਡਿਆ ਗਿਆ ਹੈ? ਆਨਸਰ ਆਏਗਾ ਬੀ, 4। ਪ੍ਰਸ਼ਨ ਨੰਬਰ 19, NCFSE 2023 ਕਿਸ ਤੇ ਆਧਾਰਿਤ ਹੈ? ਹੁਣ ਕਿਹੜੀ ਸਿੱਖਿਆ ਨੀਤੀ ਦੀ? NEP 2020, New Education Policy 2020 ਤੇ ਆਧਾਰਿਤ ਹੈ। ਪ੍ਰਸ਼ਨ ਨੰਬਰ 20, ਮਾਤ ਭਾਸ਼ਾ ਵਿੱਚ ਸਿੱਖਿਆ ਦੇਣ ਲਈ ਕਿਹੜੀ ਜਮਾਤ ਤੱਕ ਜ਼ੋਰ ਦਿੱਤਾ ਗਿਆ ਹੈ? ਆਨਸਰ ਆਣਾ ਜੀ, ਪੰਜਵੀਂ ਜਮਾਤ ਤੱਕ ਮਾਤ ਭਾਸ਼ਾ ਵਿੱਚ ਸਿੱਖਿਆ ਦਿੱਤੀ ਜਾਊਗੀ। ਅਨੁਮੇਯ ਕੋਸ਼ ਕਿਸ ਪੱਧਰ ਦੇ ਵਿਕਾਸ ਨੂੰ ਦਰਸਾਉਂਦਾ ਹੈ? ਆਪਾਂ ਡਿਸਕਸ ਕੀਤਾ ਸੀ ਕਿ ਸਰੀਰਕ ਵਿਕਾਸ ਨੂੰ, ਫਿਜ਼ੀਕਲੀ। ਪ੍ਰਸ਼ਨ ਨੰਬਰ 22, ਸਾਲ ਦੇ ਵਿੱਚ ਦੋ ਵਾਰ ਬੋਰਡ ਪ੍ਰੀਖਿਆ ਦੇਣ ਦਾ ਕੀ ਫਾਇਦਾ ਹੋਵੇਗਾ? ਇਹਦੇ ਨਾਲ ਕੀ ਹੋਵੇਗਾ? ਬੱਚਾ ਆਪਣਾ ਬੈਸਟ ਸਕੋਰ ਚੁਣ ਸਕਦਾ ਹੈ ਤੇ ਤਣਾਅ ਘਟੇਗਾ, ਭਾਵ ਕਿ ਉਹ ਜਿਹ 'ਚ ਉਹਦੇ ਵੱਧ ਨੰਬਰ ਆਉਣਗੇ, ਉਹ ਉਸ ਨੂੰ ਚੁਣ ਸਕੇਗਾ। ਪ੍ਰਸ਼ਨ ਨੰਬਰ 23, ਹੋਲਿਸਟਿਕ ਪ੍ਰੋਗਰੈਸ ਕਾਰਡ ਵਿੱਚ ਕਿਸ ਦਾ ਮੁਲਾਂਕਣ ਸ਼ਾਮਲ ਹੈ? ਹੁਣ ਇਹਦੇ ਵਿੱਚ ਕਿਸ ਚੀਜ਼ ਦਾ ਮੁਲਾਂਕਣ ਹੋਏਗਾ? ਆਪਾਂ ਉੱਪਰ ਡਿਸਕਸ ਕੀਤਾ ਸੀ, ਬੱਚੇ ਦਾ, ਜਮਾਤੀ ਦਾ ਤੇ ਅਧਿਆਪਕ, ਇਹ ਤਿੰਨੋਂ ਮੁਲਾਂਕਣ ਕਰਨਗੇ। ਬੱਚਾ ਖੁਦ ਵੀ ਕਰੇਗਾ, ਉਸ ਦਾ ਜਮਾਤੀ ਸਾਥੀ ਵੀ ਕਰੇਗਾ ਤੇ ਅਧਿਆਪਕ ਤਾਂ ਕਰੇਗਾ ਹੀ। ਪ੍ਰਸ਼ਨ ਨੰਬਰ 24, NCFSE 2023 ਅਨੁਸਾਰ ਛੇਵੀਂ ਤੋਂ ਅੱਠਵੀਂ ਜਮਾਤ ਕਿਸ ਪੜਾਅ ਦੇ ਵਿੱਚ ਆਉਂਦੀ ਹੈ? ਇਹਦਾ ਆਨਸਰ ਆਣਾ ਜੀ ਮਿਡਲ ਕਲਾਸ, ਮਿਡਲ ਪੜਾਅ ਦੇ ਵਿੱਚ ਆਉਂਦੀ ਹੈ। ਪ੍ਰਸ਼ਨ ਨੰਬਰ 25, ਮਨੋਮय ਕੋਸ਼ ਦਾ ਸੰਬੰਧ ਕਿਸ ਨਾਲ ਹੈ? ਪਹਿਲਾਂ ਵੀ ਡਿਸਕਸ ਕੀਤਾ, ਮਨ ਅਤੇ ਭਾਵਨਾ ਦੇ ਨਾਲ ਸੰਬੰਧਿਤ ਹੈ। ਪ੍ਰਸ਼ਨ ਨੰਬਰ 26, ਭਾਰਤ ਵਿੱਚ ਹੁਣ ਤੱਕ ਸਭ ਤੋਂ ਨਵਾਂ NCF ਕਿਹੜਾ ਹੈ? ਹਾਂਜੀ, ਬੜਾ ਆਸਾਨ ਹੈ ਜੀ, ਉੱਪਰ ਡਿਸਕਸ ਕਰ ਚੁੱਕੇ ਹਾਂ ਅਸੀਂ, 2023 ਵਾਰ-ਵਾਰ ਆ ਰਿਹਾ ਜੀ। ਪ੍ਰਸ਼ਨ ਨੰਬਰ 27, NCFSE 2023 ਦੇ ਅਨੁਸਾਰ ਸਿੱਖਣ ਦੀ ਪ੍ਰਕਿਰਿਆ ਕਿਹੋ ਜਿਹੀ ਹੋਣੀ ਚਾਹੀਦੀ ਹੈ? ਚਾਈਲਡ ਸੈਂਟਰਡ ਰੱਖੀ ਗਈ ਹੈ, ਬੱਚਾ ਕੇਂਦਰਿਤ ਐਜੂਕੇਸ਼ਨ ਦਿੱਤੀ ਜਾਵੇਗੀ। ਇਸ ਨੂੰ ਬੜੇ ਧਿਆਨ ਦੇ ਨਾਲ ਤੁਸੀਂ ਆਪਣੇ ਮਾਈਂਡ ਦੇ ਵਿੱਚ ਰੱਖਣਾ ਹੈ, ਕਿਉਂਕਿ ਚਾਈਲਡ ਸੈਂਟਰਡ ਐਜੂਕੇਸ਼ਨ ਹੈ, ਕੁਐਸਚਨ ਵੀ ਇਸ ਨਾਲ ਸੰਬੰਧਿਤ ਆਉਣਗੇ। ਪ੍ਰਸ਼ਨ ਨੰਬਰ 28, ਸਕੂਲ ਕਲਚਰ ਦੇ ਵਿੱਚ ਸੁਧਾਰ ਲਈ NCFSE ਕਿਸ ਤੇ ਜ਼ੋਰ ਦਿੰਦਾ ਹੈ? ਹਾਂਜੀ, ਡੈਮੋਕ੍ਰੈਟਿਕ ਅਤੇ ਸੁਰੱਖਿਅਤ ਮਾਹੌਲ ਤੇ ਜ਼ੋਰ ਦਿੰਦਾ ਹੈ। ਪ੍ਰਸ਼ਨ ਨੰਬਰ 29, ਨਵੇਂ ਢਾਂਚੇ ਦੇ ਵਿੱਚ 9ਵੀਂ ਤੋਂ 12ਵੀਂ ਤੱਕ ਦੇ ਕੁੱਲ ਕਿੰਨੇ ਸਾਲਾਂ ਦਾ ਕੋਰਸ ਹੈ? ਹਾਂਜੀ, ਕਿੰਨੇ ਸਾਲਾਂ ਦਾ ਹੋਏਗਾ ਜੀ? ਨੌਵੀਂ ਤੋਂ, ਨੈਚੁਰਲੀ ਕਿ 9ਵੀਂ ਤੋਂ 12ਵੀਂ 4 ਸਾਲਾਂ ਦਾ ਹੋਏਗਾ। ਇਸ ਨਾਲ ਸੰਬੰਧਿਤ ਲਾਸਟ ਕੁਐਸਚਨ, NCFSE 2023 ਦਾ ਮੁੱਖ ਉਦੇਸ਼ ਕੀ ਹੈ? ਇਹਦਾ ਹੈ ਭਾਰਤੀ ਵਿਰਸੇ ਦੇ ਨਾਲ ਨਾਲ ਆਧੁਨਿਕ ਹੁਨਰ ਵੀ ਸਿਖਾਉਣਾ ਹੈ। ਸੋ ਇਹ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਇਸ ਵਿਸ਼ੇ ਦੇ ਨਾਲ ਸੰਬੰਧਿਤ ਕੁਝ ਕੁਐਸਚਨ ਤੇ ਸਮਝਾ ਸਕਾਂ। ਆਸ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ, ਤੁਹਾਡੇ ਲਈ ਇਹ ਲਾਹੇਵੰਦ ਹੋਏਗੀ। ਇਸ ਨੂੰ ਜ਼ਰੂਰ ਤੁਸੀਂ ਆਪਣੇ ਕੋਲ ਨੋਟ ਕਰ ਲਿਓ, ਜਿਹੜੇ ਵੀ ਤੁਹਾਨੂੰ ਲੱਗਦਾ ਹੈ ਨੋਟ ਕਰਨ ਵਾਲੇ ਪੁਆਇੰਟ ਹਨ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. ਧੰਨਵਾਦ।